ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਸੈਕਟਰ 60, ਫੇਜ਼ 3B1, SAS ਨਗਰ, ਮੋਹਾਲੀ ਭਰਤੀ ਬੋਰਡ ਵੱਲੋਂ ਆ ਜੋ ਮਿਤੀ 26/9/2025, ਅੱਜ ਦੀ ਡੇਟ ਵਿੱਚ ਜੋ ਇੱਕ ਪਬਲਿਕ ਨੋਟਿਸ ਜਾਰੀ ਹੋਇਆ ਹੈ। ਇਹ ਪਬਲਿਕ ਨੋਟਿਸ ਈਟੀਟੀ 5994 ਸੰਬੰਧੀ ਜੋ ਭਰਤੀ ਦਾ ਅਗਲਾ ਪ੍ਰੋਸੈਸ ਚੱਲ ਰਿਹਾ ਹੈ। ਜਿਸ ਤਰ੍ਹਾਂ ਪਹਿਲਾਂ ਪਿਛਲੇ ਦਿਨੀ ਨੋਟਿਸ ਇੱਕ ਨਾਟ ਜੁਆਇਨਿੰਗ ਡਾਟਾ ਦਾ ਵੀ ਜੋ ਡੀਪੀਆਈ ਆਫਿਸ ਦਾ ਇੱਕ ਲੈਟਰ ਦੇਖਣ ਨੂੰ ਮਿਲਿਆ ਸੀ, ਤੇ ਇੱਧਰ ਜੋ ਭਰਤੀ ਦਾ ਜੋ ਪ੍ਰੋਸੈਸ ਸੰਬੰਧੀ ਸਕਰੂਟਨੀ ਵੀ ਇੱਕ ਕੈਟਾਗਰੀਆਂ ਨਾਲ ਸੰਬੰਧੀ ਨੋਟਿਸ ਪਿਛਲੇ ਦਿਨ ਆਏ ਸੀ। ਇਹ ਪਬਲਿਕ ਨੋਟਿਸ ਆ ਜੋ ਸਕੂਲ ਸਿੱਖਿਆ ਵਿਭਾਗ ਅਧੀਨ 5994 ਈਟੀਟੀ ਕਾਡਰ ਦੀਆਂ ਪੋਸਟਾਂ ਦੀ ਭਰਤੀ ਵਿੱਚ ਹੈਂਡੀਕੈਪਡ ਔਰਥੋ ਦੀ ਕੈਟਾਗਰੀ ਦੇ ਉਮੀਦਵਾਰਾਂ ਦੀ ਸਕਰੂਟਨੀ ਮਿਤੀ 21/8/2025 ਅਤੇ 28/8/2025, 2 ਦਿਨ ਜੋ ਐਬਸੈਂਟ ਕੈਂਡੀਡੇਟ ਨੂੰ ਕਰਵਾਈ ਗਈ ਸੀ। ਉਹ ਮਤਲਬ 28 ਨੂੰ ਐਬਸੈਂਟ ਸੀ ਤੇ ਪਹਿਲਾਂ 21 ਨੂੰ ਇੱਕ ਲੈਟਰ ਆਇਆ ਸੀ। ਉਸ ਵਿੱਚ ਹੇਠ ਲਿਖੇ ਉਮੀਦਵਾਰਾਂ ਦੀ ਅਪੰਗਤਾ ਅਤੇ ਸਕਰੂਟਨੀ ਸਮੇਂ ਹਾਜ਼ਰ ਡਾਕਟਰਾਂ ਵੱਲੋਂ ਰੀਅਸੈਸ ਕਰਵਾਉਣ ਸੰਬੰਧੀ ਇਤਰਾਜ਼ ਲਗਾਏ ਹਨ। ਮਤਲਬ ਜੋ ਦੇਖ ਪਰਖ ਕੀਤੀ ਜਾਂਦੀ ਹੈ ਔਰਥੋ ਵਾਲੇ ਕੈਂਡੀਡੇਟਾਂ ਦੀ, ਤਾਂ ਜੋ ਦੁਬਾਰਾ ਜੋ ਇਤਰਾਜ਼ ਲਗਾਏ ਸੀ, ਉਹਨਾਂ ਸੰਬੰਧੀ ਜੋ ਇਹ ਅਪਡੇਸ਼ਨ ਹੈ। ਮਤਲਬ ਜੋ ਭਰਤੀ ਦਾ ਪ੍ਰੋਸੈਸ ਚੱਲ ਰਿਹਾ ਹੈ, ਜੋ ਔਰਥੋ ਦੀਆਂ ਜੋ ਕੁਛ ਪੋਸਟਾਂ ਇੰਟਰਚੇਂਜ ਹੋਣੀਆਂ ਸੀ, ਉਹ ਹੋ ਕੇ ਸਕਰੂਟਨੀ ਹੋਈ ਸੀ ਅਤੇ ਇਹ ਪ੍ਰੋਸੈਸ ਅੱਗੇ ਕੰਟੀਨਿਊ ਹੋ ਰਿਹਾ। ਜਿੱਦਾਂ ਹੀ ਇਹ ਪ੍ਰੋਸੈਸ ਅੱਗੇ ਕੰਟੀਨਿਊ ਹੋਵੇਗਾ, ਇਹਨਾਂ ਦੀਆਂ ਜੋ ਲਿਸਟਾਂ ਡੀਪੀਆਈ ਪਹੁੰਚ ਜਾਣਗੀਆਂ, ਫਾਈਨਲ ਲਿਸਟਾਂ, ਤੇ ਇਸ ਤੋਂ ਬਾਅਦ ਫਾਈਨਲ ਸਟੇਸ਼ਨ ਚੋਇਸ ਹੈ ਤੇ ਸਟੇਸ਼ਨ ਅਲੋਟਮੈਂਟ ਜੋ ਔਰਥੋ ਵਾਲੇ ਆਲਮੋਸਟ ਸਾਰੇ ਹੀ ਕੈਂਡੀਡੇਟ ਬੁਲਾ ਲਏ ਗਏ ਸੀ ਤੇ ਸਕਰੂਟਨੀ ਹੋ ਚੁੱਕੀ, ਤੇ ਇਸ ਲਿਸਟ ਵਿੱਚ ਟੋਟਲ 28 ਕੈਂਡੀਡੇਟ ਨੇ। ਸੋ ਇਹ ਨੋਟਸ ਆ ਜੋ www.educationalrecruitment.com ਦੀ ਵੈਬਸਾਈਟ 'ਤੇ ਦੇਖਣ ਨੂੰ ਮਿਲ ਸਕਦਾ। ਉੱਥੋਂ ਕੈਂਡੀਡੇਟ ਆਪਣਾ ਜੋ ਨਾਮ ਚੈੱਕ ਕਰ ਸਕਦੇ ਨੇ। ਇਸ ਲਈ ਉਕਤ ਉਮੀਦਵਾਰਾਂ ਦੇ ਅਪੰਗਤਾ ਸੰਬੰਧੀ ਜਾਂਚ ਕਰਨ ਲਈ ਇੱਕ ਮੈਡੀਕਲ ਬੋਰਡ ਦਾ ਗਠਨ ਕੀਤਾ ਗਿਆ ਹੈ। ਉਕਤ ਉਮੀਦਵਾਰ ਮਿਤੀ 30/9/2025, 30 ਸਤੰਬਰ ਨੂੰ ਸਿਵਲ ਹਸਪਤਾਲ, ਕਮਰਾ ਨੰਬਰ 14, ਫੇਸ 6, SAS ਨਗਰ, ਮੋਹਾਲੀ ਵਿਖੇ 9 ਵਜੇ ਆਪਣੇ ਅਪੰਗਤਾ ਦੇ ਅਸਲ ਸਰਟੀਫਿਕੇਟ ਲੈ ਕੇ ਨਿੱਜੀ ਤੌਰ 'ਤੇ ਹਾਜ਼ਰ ਹੋਣਾ ਯਕੀਨੀ ਬਣਾਉਣਗੇ। ਇਸ ਤੋਂ ਬਾਅਦ ਉਪਰੋਕਤ ਉਮੀਦਵਾਰਾਂ ਵਿੱਚੋਂ ਕਿਸੇ ਵੀ ਉਮੀਦਵਾਰ ਨੂੰ ਦੁਬਾਰਾ ਮੌਕਾ ਨਹੀਂ ਦਿੱਤਾ ਜਾਵੇਗਾ। ਮੈਡੀਕਲ ਬੋਰਡ ਅੱਗੇ ਗੈਰ ਹਾਜ਼ਰ ਰਹਿਣ ਵਾਲੇ ਉਮੀਦਵਾਰਾਂ ਦੀ ਪਾਤਰਤਾ ਰੱਦ ਕਰ ਦਿੱਤੀ ਜਾਵੇਗੀ। ਸੋ ਸਹਾਇਕ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਜੋ 30 ਤਰੀਕ ਨੂੰ ਆ ਜੋ ਦੁਬਾਰਾ ਰੀਅਸੈਸਮੈਂਟ ਕੈਂਡੀਡੇਟਾਂ ਦੀ, 28 ਕੈਂਡੀਡੇਟਾਂ ਦੀ ਹੋਣੀ ਹੈ। ਸੋ ਇਹ ਜਲਦੀ ਤੋਂ ਜਲਦੀ 30 ਸਤੰਬਰ ਨੂੰ ਪਹੁੰਚ ਜਾਣ। ਬਾਕੀ 994 ਸੰਬੰਧੀ ਜਿਸ ਤਰ੍ਹਾਂ ਹੀ ਕੋਈ ਅਪਡੇਟ ਜਾਂ 2364 ਦੀਆਂ ਸੈਕਿੰਡ ਲਿਸਟਾਂ ਸੰਬੰਧੀ ਅਪਡੇਸ਼ਨ ਆਵੇਗੀ, ਟਾਈਮ ਟੂ ਟਾਈਮ ਆਪ ਜੀ ਨੂੰ ਇਸੇ ਚੈਨਲ 'ਤੇ ਦੇਖਣ ਨੂੰ ਮਿਲ ਜਾਵੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਵਾਲਾ ਆਈਕਨ ਦਬਾ ਲਓ, ਤਾਂ ਕਿ ਹਰੇਕ ਅਪਡੇਟ ਆਪ ਤੱਕ ਸਭ ਤੋਂ ਪਹਿਲਾਂ ਤੇ ਟਾਈਮਲੀ ਮਿਲਦੀ ਰਹੇ। So thank you so much ਇਸ ਵੀਡੀਓ ਨੂੰ ਵੇਖਣ ਲਈ।